ਲੋਕਾਂ ਲਈ ਮਿਸਾਲ ਪੇਸ਼ ਕਰ ਰਿਹਾ ਹੈ ਅੰਗਹੀਨ ਸੰਦੀਪ ਕੁਮਾਰ ਪੈਰਾ ਤੇ ਨਹੀਂ ਹੋ ਸਕਦਾ ਖੜਾ ਪਰ ਮਿਹਨਤ ਨਾਲ ਚਲਾ ਰਿਹਾ ਹੈ ਚੱਲਦਾ ਫਿਰਦਾ ਬਿਜ਼ਨਸ ਬੱਚਪਨ ਤੋਂ ਹੀ ਹੈ ਸ਼ੁਰੂ ਤੋਂ ਹੀ ਐਂਟੀਗਾ ਵੀ ਪ੍ਰੋਬਲਮ ਆ ਦੋਨੇ ਲੱਤਾਂ ਮਰੀਆਂ ਖਰਾਬ ਨੇ ਤੇ ਮੈਂ ਲਾਲੋ ਜੀ ਕਾਫੀ ਕਰਾਇਆ ਕਰਦੇ ਨੇ ਪਰ ਨਹੀਂ ਠੀਕ ਹੋਇਆ ਮਾਲਕ ਦਾ ਬਹੁਤ ਸ਼ੁਕਰੀਆਂ ਹਾਂ ਕਿ ਮੈਂ ਹੈਂਡੀਕੈਪ ਹੋ ਕੇ ਵੀ ਮੰਗਣ ਨਾਲੋਂ ਵੀ ਆਪਣੀ ਮਿਹਨਤ ਕਰਕੇ ਖਾਂਦਾ ਪਿਆ ਇਹ ਰੱਖਿਆ ਚਲਾਉਣਾ ਮੇਰਾ ਕਿਸਤਾਂ ਤੇ ਆ ਮੈਂ ਕਿਸਤਾਂ ਦਾ ਆਦਾਰੀ ਇਹਦੀ ਠੀਕ ਹੈ ਮਾਪੇ ਮੇਰੇ ਹੈ ਨਹੀਂਗੇ ਠੀਕ ਹੈ ਜੀ ਮੈਂ ਇਕੱਲਾ ਹਾਂ ਭਰਾ ਆ ਤੇ ਪਰਜਾਈ ਆ ਉਹ ਆਪਣਾ ਕਰਦੇ ਨੇ ਤੇ ਮੈਂ ਆਪਣੀ ਮੰਗਣ ਨਾਲੋਂ ਆਪਣੀ ਰੋਜ਼ੀ ਰੋਟੀ ਕਮਾ ਕੇ ਖਾ ਰਿਹਾ ਹਾਂ ਤਾ ਇਹ ਕਹਿ ਰਹੇ ਆਂ ਦੇਖੋ ਮੈਂ ਹੈਂਡੀਕੈਪ ਹੋ ਕੇ ਵੀ ਇੱਕ ਮਿਹਨਤ ਕਰ ਰਿਹਾ ਆਂ ਮੈਂ ਤਾਂ ਇਹ ਕਹਿਣਾ ਚਾਹੁੰਦਾ ਆਂ ਕਿ ਮੰਗਣ ਨਾਲੋਂ ਆਪਣੀ ਬੰਦਾ ਮਿਹਨਤ ਕਰਕੇ ਖਾਵੇ ਵਧੀਆ ਆ ਕਰਫੇ ਦੀ ਵੀ ਕਿਸੇ ਨੇ ਹੈਲਪ ਨਹੀਂ ਕੀਤੀ ਅੱਜਕੱਲ ਜੇ ਕਿਸੇ ਕੋ 10 ਰੁਪਏ ਹੀ ਮੰਗ ਲੋ ਨਾ ਕੋਈ ਜਿੰਦਗੀ ਨਹੀਂ ਹੈਗਾ ਇਹ ਜੋ ਵੀ ਆ ਸਿਰਫ ਆਪਣੀ ਮਿਹਨਤ ਆ ਇਹ ਜੋ ਵੀ ਆ ਜੀ ਹਾਂ ਸੁਣਿਆ ਸੀ ਕਿ ਜੇ ਇਨਸਾਨ ਨੇ ਕੁਝ ਕਰਨਾ ਹੋਵੇ ਤਾਂ ਉਹ ਹਸ਼ਰ ਦੀ ਨਹੀਂ ਸਗੋਂ ਮੰਜ਼ਲ ਤੇ ਪਹੁੰਚਣ ਦੀ ਸੋਚਦਾ ਹੈ ਅੱਜ ਅਸੀਂ ਤੁਹਾਡੇ ਸਾਹਮਣੇ ਉਸੇ ਤਰ੍ਹਾਂ ਦੀ ਜਿਉਂਦੀ ਜਾਗਦੀ ਮਿਸਾਲ ਪੇਸ਼ ਕਰ ਰਹੇ ਹਾਂ ਜੀ ਹਾਂ ਹੁਸ਼ਿਆਰਪੁਰ ਸ਼ਹਿਰ ਦੇ ਸੁਤਿਹਰੀ ਖੁਰਦ ਦੇ ਨੌਜਵਾਨ ਸੰਦੀਪ ਕੁਮਾਰ ਨੇ ਆਪਣੀ ਅੰਗਹੀਨਤਾ ਨੂੰ ਆਪਣਾ ਬੋਝ ਨਹੀਂ ਬਣਨ ਦਿੱਤਾ ਸਗੋਂ ਉਸ ਨੂੰ ਆਪਣੀ ਤਾਕਤ ਬਣਾ ਕੇ ਮਿਹਨਤ ਕਰਕੇ ਆਪਣਾ ਤੇ ਆਪਣੇ ਪਰਿਵਾਰ ਦਾ ਪਾਲਣ ਪੋਸ਼ਣ ਕਰਨ ਵਿੱਚ ਸਹਾਇ ਹੋਇਆ ਹੈ ਜਦੋਂ ਸਾਡੇ ਟੀਮ ਸੰਦੀਪ ਕੋਲ ਪਹੁੰਚੀ ਤਾਂ ਉਸਨੇ ਦੱਸਿਆ ਕਿ ਉਸਦੇ ਮਾਪੇ ਨਹੀਂ ਹਨ ਅਤੇ ਬਚਪਨ ਤੋਂ ਹੀ ਉਸ ਦੀਆਂ ਦੋਨੋਂ ਲੱਤਾਂ ਨਕਾਰਾ ਹੋਣ ਕਾਰਨ ਉਹ ਚੱਲ ਫਿਰਨ ਤੋਂ ਅਸਮਰਥ ਹੈ। ਕਿ ਕੀ ਨਾਮ? ਮੇਰਾ ਨਾਮ ਜੀ ਸੰਦੀਪ ਕੁਮਾਰ ਆ। ਕਿੱਥੇ ਦੇ ਰਹਿਣ ਵਾਲੇ ਆ? ਸਤਰੀ ਦੇ, ਸਤਰੀ ਮੰਲਾ। ਇਹ ਤੁਸੀਂ ਹੈ ਲੱਤਾਂ ਤੋਂ ਮਤਲਬ ਕੀ ਪ੍ਰੋਬਲਮ ਕੀ ਲੱਤਾਂ? ਇਹ ਭਾਜੀ ਬਚਪਨ ਤੋਂ ਹੀ ਆ ਸ਼ੁਰੂ ਤੋਂ। ਹੈਂਡੀਗਾ ਵੀ ਪ੍ਰੋਬਲਮ ਆ, ਦੋਨੋਂ ਲੱਤਾਂ ਬੜੀਆਂ ਖਰਾਬ ਨੇ ਤੇ ਮੈਂ ਲਾਲੂ ਕਾਫੀ ਕਰਹਾ ਘਾਦ ਨੇ। ਪਰ ਨਹੀਂ ਠੀਕ ਹੋਇਆ ਤੁਸੀਂ ਈ ਰਿਕਸ਼ਾ ਚਲਾਉਂਦੇ ਆਂ ਹਾਂਜੀ ਈ ਕਹਦਾ ਕਿ ਜਿੱਦਾਂ ਲੋਕੀ ਹੈਂਡੀਕੈਪ ਨੇ ਜਾਂ ਸਹੀ ਵੀ ਨੇ ਉਹ ਵੀ ਮੰਗ ਕੇ ਕਾਫੀ ਠੀਕ ਆ ਆਪਣਾ ਗੁਜ਼ਾਰਾ ਕਰਦੇ ਨੇ ਭਾਈ ਮੈਂ ਤਾਂ ਮਾਲਕ ਦਾ ਬਹੁਤ ਸ਼ੁਕਰੀਆਂ ਆ ਕਿ ਮੈਂ ਹੈਂਡੀਕੈਪ ਹੋ ਕੇ ਵੀ ਮੰਗਣ ਨਾਲੋਂ ਵੀ ਆਪਣੀ ਮਿਹਨਤ ਕਰਕੇ ਖਾਂਦਾ ਪਿਆ ਈ ਰਿਕਸ਼ਾ ਚਲਾਉਣਾ ਮੇਰਾ ਕਿਸ਼ਤਾਂ ਤੇ ਆ ਮੈਂ ਕਿਸ਼ਤਾਂ ਤਾਰਦਾ ਜੀ ਇਹਦੇ ਹੀ ਠੀਕ ਆ ਜੀ ਮਾਂ ਪੇ ਮੇਰੇ ਹੈ ਨਹੀਂ ਗਏ ਠੀਕ ਆ ਜੀ ਮੈਂ ਕੱਲਾ ਆ ਭਰਾ ਆ ਤੇ ਪਰਜਾਈ ਆ ਉਹ ਆਪਣਾ ਕਰਦੇ ਨੇ ਤੇ ਮੈਂ ਆਪਣੀ ਮੰਗਲ ਨਾਲ ਆਪਣੀ ਰੋਜ਼ੀ ਰੋਟੀ ਕਮਾ ਕੇ ਖਾ ਰਿਆ। ਘਰ ਦੇ ਹਾਲਾਤ ਕਿਦਾਂ ਦੇ ਨੇ? ਘਰ ਦੇ ਹਾਲਾਤ ਗਰੀਬੀ ਉੱਥੇ ਦੀ ਦੇਖੀ ਆ ਜੀ। ਗਰੀਬੀ ਵਿੱਚੇ ਟਾਈਮ ਕੱਟਿਆ ਜੀ। ਬਸ ਇਹ ਆਵੇ ਆਪਣੀ ਮਿਹਨਤ ਕਰਦਾ ਮੈਂ। ਇਹ ਜੋ ਈ ਰਿਕਸ਼ਾ ਹੈ ਤੁਹਾਡਾ ਆਪਣਾ? ਹਾਂ ਨਹੀਂ ਜੀ ਮੇਰਾ ਆਪਣਾ ਨਹੀਂ ਕਿਸ਼ਤਾਂ ਤੇ ਲਿਆ ਇਹਦੀਆਂ ਕਿਸ਼ਤਾਂ ਤਾਰਦਾ ਪਿਆ। ਕਿਸ਼ਤਾਂ ਤਾਰਦੇ ਆ ਇਹਦੀਆਂ ਹਾਂ ਜੀ। ਕੀ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਗੇ ਜਿਹੜੀ ਅੱਜ ਦੀ ਡੇਟ 'ਚ ਕਹਿੰਦੇ ਕਿ ਮੇਰੇ ਸ਼ੱਕ ਲੱਗ ਗਈ ਜੀ ਮੇਰੇ ਕੰਮ ਨਹੀਂ ਹੁੰਦਾ। ਮੈਂ ਤਾਂ ਇਹ ਕਹਿ ਰਿਹਾ ਦੇਖੋ ਮੈਂ ਹੈਂਡੀਕੈਪ ਹੋ ਕੇ ਵੀ ਇੱਕ ਮਿਹਨਤ ਕਰ ਰਿਹਾ ਮੈਂ ਤਾਂ ਇਹ ਕਹਿਣਾ ਚਾਹੁੰਦਾ ਹਾਂ ਕਿ ਮੰਗਣ ਨਾਲੋਂ ਆਪਣੀ ਬੰਦਾ ਮਿਹਨਤ ਕਰਕੇ ਖਾਵੇ ਵਧੀਆ ਆ ਆਪਾਂ ਹੈਂਡੀਕੈਪ ਹੋ ਕੇ ਵੀ ਆਪਾਂ ਮੰਗਦੇ ਨਹੀਂ ਹੈਗੇ ਆਪਣੀ ਮਿਹਨਤ ਕਰਕੇ ਖਾਣੇ ਜਿਹੜੇ ਨੌਜਵਾਨ ਕਹਿੰਦੇ ਨੇ ਕਿ ਕੰਮ ਹੈ ਨਹੀਂ ਜਾਂ ਨਸ਼ਿਆਲੂ ਹੋਏ ਹੋਏ ਨੇ ਉਹਨਾਂ ਨੂੰ ਕੀ ਕਹਿਣਾ ਚਾਹੁੰਦਾ ਉਹਨਾਂ ਬਾਰੇ ਜੀ ਦੇਖੋ ਜੀ ਉਹਨਾਂ ਬਾਰੇ ਹੁਣ ਕੀ ਕਹਿ ਸਕਦੇ ਮੈਂ ਤਾਂ ਇਹੀ ਕਹਿ ਸਕਦਾ ਕਿ ਮੰਗਣ ਨਾਲੋਂ ਜਾਂ ਨਸ਼ਿਆ ਕਰਨ ਨਾਲੋਂ ਆਪਣੀ ਮਿਹਨਤ ਕਰਕੇ ਖਾਓ ਨਸ਼ਾ ਦਾ ਦੂਰ ਰਹੋ ਕੀ ਕੋ ਤੁਹਾਨੂੰ ਅੱਜ ਤੱਕ ਕਿਸੇ ਨੇ ਕੋਈ ਮੁੱਢਲੀ ਸਹਾਇਤਾ ਜਾਂ ਕਿਸੇ ਨੇ ਕੋਈ ਹੈਲਪ ਕੀਤੀ ਕਿਸੇ ਨੇ ਹੈਲਪ ਨਹੀਂ ਕੀਤੀ ਸਭ ਨੂੰ ਕਹਿ ਕੇ ਦੇ ਲਿਆ 1 ਰੁਪਏ ਦੀ ਵੀ ਕਿਸੇ ਨੇ ਹੈਲਪ ਨਹੀਂ ਕੀਤੀ ਅੱਜ ਕੱਲੇ ਜੇ ਕਿਸੇ ਕੋ 10 ਰੁਪਏ ਹੀ ਮੰਗ ਲੋ ਨਾ ਕੋਈ ਦਿਨ ਦੰਦ ਨਹੀਂ ਹੈਗਾ ਇਹ ਜੋ ਵੀ ਹੈ ਸਿਰਫ ਆਪਣੀ ਮਿਹਨਤ ਆਈ ਜੋ ਵੀ ਹੈ ਇਹ ਪ੍ਰਸ਼ਾਸਨ ਤੋਂ ਇਦਾਂ ਦੇ ਜਿਹੜੇ ਲੋਕੀ ਮਿਹਨਤੀ ਨੇ ਕੀ ਮੰਗ ਕਰਦੇ ਹੋ ਕਿ ਉਹਨਾਂ ਦੀ ਕਿ ਮਦਦ ਕਿਦਾ ਕੇਸ ਹਾਲ ਨਾ ਕਰਨੀ ਚਾਹੀਦੀ ਦੇਖੋ ਜੀ ਇਹਦੇ ਬਾਰੇ ਤਾਂ ਹੁਣ ਮੈਂ ਕੁਝ ਕਹਿ ਨਹੀਂ ਸਕਦਾ ਜੀ ਕਿੱਦਾਂ ਮਦਦ ਕਰਨੀ ਚਾਹੀਦੀ ਹੈ ਸਰਕਾਰਾਂ ਨੂੰ ਇਹ ਚਾਹੀਦਾ ਵੀ ਜਿਹੜੇ ਹੈਂਡੀਕੈਪ ਆ ਸੀ ਉਹਨਾਂ ਦੀ ਹੈਲਪ ਕਰੀਏ ਉਹਨਾਂ ਨੂੰ ਕੋਈ ਬੇਰ ਬੇਰੋਜ਼ਗਾਰੀ ਵਾਸਤੇ ਕੋਈ ਨਾ ਕੋਈ ਕਾਰੋਬਾਰ ਜਾਂ ਕੋਈ ਨਾ ਕੋਈ ਕੰਮ ਖੋਲ ਕੇ ਦਈਏ ਉਹਦਾ ਸਰਕਾਰ ਇੰਨਾ ਕੁਝ ਕਰਦੀ ਆ ਪਰ ਹੈਂਡੀਕੈਪ ਲਈ ਕੁਝ ਨਹੀਂ ਕਰਦੀ ਕਿੰਨੀਆਂ ਗਿ ਦਿੱਕਤਾਂ ਆਉਂਦੀਆਂ ਨੇ ਤੁਹਾਨੂੰ ਈ ਰਿਕਸ਼ਾ ਵੀ ਚਲਾਉਂਦੇ ਨੇ ਕਈ ਵਾਰੀ ਲੋਕੀ ਗਾਲਾਂ ਵੀ ਕੰਦੇ ਨੇ ਕਹਿੰਦੇ ਨੇ ਕਿ ਠੀਕਾ ਜਲਦੀ ਅੱਗੇ ਕਰ ਜਾ ਕੇ ਤਾਂ ਬਹੁਤ ਪ੍ਰੋਬਲਮ ਆਉਂਦੀਆਂ ਜੇ ਆਪਾਂ ਸਵਾਰੀ ਦੇ ਵੀ ਪੈਸੇ ਮੰਗਦੇ ਆ ਤੇ ਸਵਾਰੀ ਸਾਨੂੰ ਤਰ੍ਹਾਂ ਤਰ੍ਹਾਂ ਦੀਆਂ ਸਾਨੂੰ ਗੱਲਾਂ ਸੁਣਨੀਆਂ ਪੈਂਦੀਆਂ ਐ ੱਤਕੇ ਖਾਣੇ ਪੈਂਦੇ ਆ ਆਟੋ ਵਾਲਿਆਂ ਦੇ ਨਾਲ ਝਗੜੇ ਵੀ ਹੁੰਦੇ ਆ ਲੜਾਈਆਂ ਝਗੜੇ ਵੀ ਹੁੰਦੇ ਆ ਸਾਡੀ ਸਵਾਰੀ ਚੱਕ ਲਈ ਇੱਥੋਂ ਚੱਕ ਲਈ ਇੱਦਾਂ ਓਦਾਂ ਬੜੀਆਂ ਦਿੱਕਤਾਂ ਆਉਂਦੀਆਂ ਇਹ ਸਾਨੂੰ ਪਤਾ ਜੀ ਅਸੀਂ ਮਿਹਨਤ ਕਰਦੇ ਆ ਕਿਦਾਂ ਰੁਪਈਆ ਰੁਪਈਆ ਮੰਗ ਕੇ ਵੀ ਉਹੋ ਕਰੀਦਾ ਪਰ ਕੋਈ ਪੈਸਾ ਨਹੀਂ ਦਿੰਦਾ ਸਾਡੇ ਬਹੁਤ ਝਗੜੇ ਹੁੰਦੇ ਆ ਲੜਾਈਆਂ ਝਗੜੇ ਕਾਫੀ ਹੁੰਦੇ ਆ ਆਟੋ ਵਾਲਿਆਂ ਨਾਲ ਵੀ ਓਦਾਂ ਹੀ ਸੰਦੀਪ ਨੇ ਦੱਸਿਆ ਕਿ ਉਸਨੇ ਕਈ ਅੰਗ ਹਿੰਦਾਂ ਨੂੰ ਪੀਖ ਮੰਗਦੇ ਦੇਖਿਆ ਹੈ ਤੇ ਫੈਸਲਾ ਕੀਤਾ ਸੀ ਕਿ ਭੀਖ ਨਹੀਂ ਉਹ ਬਲਕਿ ਮਿਹਨਤ ਕਰੇਗਾ ਉਸਨੇ ਬੈਂਕ ਤੋਂ ਕਰਜ਼ਾ ਲੈ ਕੇ ਆਟੋ ਖਰੀਦਿਆ ਤੇ ਉਸ ਨੂੰ ਆਪ ਚਲਾਉਣਾ ਸ਼ੁਰੂ ਕਰ ਦਿੱਤਾ ਅੱਜ ਸੰਦੀਪ ਨਾ ਸਿਰਫ ਬੈਂਕ ਦਾ ਕਰਜ਼ਾ ਲਾ ਰਿਹਾ ਹੈ ਬਲਕਿ ਆਪਣੇ ਘਰ ਦੇ ਰੋਜ਼ਾਨਾ ਖਰਚਿਆਂ ਵਿੱਚ ਵੀ ਹੱਥ ਵੰਡਾਰਿਆ ਹੈ ਇਸ ਅੰਗਹੀਨ ਰਿਸ਼ਕਾ ਚਾਲਕ ਨੌਜਵਾਨ ਨੇ ਉਹ ਨੌਜਵਾਨਾਂ ਨੂੰ ਸੇਧ ਦਿੱਤੀ ਹੈ ਜੋ ਕਿ ਛੋਟੀਆਂ-ਛੋਟੀਆਂ ਤੰਗੀਆਂ ਤੋਂ ਅੱਕ ਕੇ ਆਪਣੀ ਜ਼ਿੰਦਗੀ ਨੂੰ ਬਹੁਤ ਸਮਝ ਬੈਠਦੇ ਹਨ ਤੇ ਉਹ ਗਲਤ ਰਸਤਿਆਂ ਤੇ ਤੁਰ ਪੈਂਦੇ ਹਨ ਜਾਂ ਫਿਰ ਆਪਣੀ ਜੀਵਨ ਲੀਲਾ ਹੀ